ਗੁਰਦਾਸਪੁਰ ਦੇ ਜੋੜਾ ਦਾ ਰਹਿਣ ਵਾਲਾ ਇੱਕ 20 ਸਾਲਾ ਨੌਜਵਾਨ ਭਗਤਵੀਰ ਸਿੰਘ ਜੋ ਕਿ ਆਪਣੇ ਸਨੇਰੀ ਭੁਖਦੀ ਭਾਲਦੇ ਵਿੱਚ ਕੈਨੇਡਾ ਗਿਆ ਸੀ ਅਤੇ ਕੈਨੇਡਾ ਦੇ ਅਲਬਰਟ ਦੇ ਰੈਡ ਡੀਅਰ ਦੇ 22 ਅਪ੍ਰੈਲ 2025 ਨੂੰ ਭਿਆਨਕ ਕਾਰ ਹਾਦਸੇ ਦਾ ਸ਼ਿਕਾਰ ਹੋ ਗਿਆ ਅਤੇ ਕੈਲਗਰੀ ਦੇ ਹਸਪਤਾਲ ਵਿੱਚ ਕਈ ਦਿਨਾਂ ਪਹਿਲਾਂ ਉਸ ਦੀ ਮੌਤ ਹੋ ਗਈ ਤਾਂ ਅੰਦਾਜ਼ੇ ਨੇ ਹੈ ਕਿ ਤਕਰੀਬਨ 1 ਮਹੀਨਾ ਬੀਤਣ ਤੋਂ ਬਾਅਦ ਅੱਜ ਉਸ ਦੀ ਮ੍ਰਿਤਕ ਦੇ ਜੋੜਾ ਛਤਰਾ ਵਿੱਚ ਪਹੁੰਚੀ ਜਿੱਥੇ ਪਰਿਵਾਰਕ ਮੈਂਬਰਾਂ ਦਾ ਮ੍ਰਿਤਕ ਦੀ ਦੇਹ ਵੇਖ ਕੇ ਰੋ ਰੋ ਕੇ ਬੁਰਾ ਹਲ ਹੋਇਆ ਪਿਆ ਸੀ ਇਸ ਮੌਕੇ ਦੇ ਉਹਦੇ ਪਿਤਾ ਨੇ ਕੀ ਕੁਝ ਕਿਹਾ ਤੁਸੀਂ ਆਪ ਹੀ ਦੇਖੋ ਸੁਣੋ ਆਪਣਾ ਬੱਚਾ ਹੀ ਭਗਤਬੀਰ ਸਿੰਘ ਸਵਾ ਕ ਸਾਲ ਹੋਇਆ ਜੀ ਇਹ ਆਪਣੇ ਕੈਨੇਡਾ ਗਿਆ ਸੀ ਤੇ ਕੁਝ ਦਿਨ ਪਹਿਲਾਂ 21 ਪਿਛਲੀ 21 ਨੂੰ ਇਹਦਾ ਐਕਸੀਡੈਂਟ ਹੋ ਗਿਆ ਕੰਮ ਤੇ ਜਾ ਰਿਹਾ ਸੀ ਤੇ ਕੁਝ ਸਮਾਂ ਜਿਹੜਾ ਵਾ 2-4 ਦਿਨ 5 ਦਿਨ ਇਹ ਹਸਪੀਟਲ ਜਿੰਦਗੀ ਨਾਲ ਜੂਝਦਾ ਰਿਹਾ ਉਸ ਤੋਂ ਬਾਅਦ ਇਹਨਾਂ ਦੀ 27 ਤਰੀਕ ਨੂੰ ਡੈਥ ਹੋ ਗਈ ਆ ਬੜਾ ਹੀ ਹੌਨਹਾਰ ਤੇ ਨੇਕ ਬੱਚਾ ਸੀ ਮਾਲਕ ਨੇ ਪਤਾ ਨਹੀਂ ਕਿਦਾਂ ਦਾ ਪਾਣਾ ਵਰਤਦਾ ਤਾਂ ਕਦੀ ਅਸੀਂ ਸੋਚਿਆ ਵੀ ਨਹੀਂ ਕਿ ਐਡੀ ਵਧੀਆ ਰੂਪ ਰੱਬ ਸਾਡੇ ਕੋਲ ਖੋ ਕੇ ਲੈ ਜਾਵੇਗਾ ਬੜਾ ਨੇਕ ਬੱਚਾ ਹੀ ਪਿਤਾ ਦੀ ਇਹਨਾਂ ਦੀ ਪਹਿਲਾਂ ਹੀ 2017 ਚ ਡੈਥ ਹੋ ਗਈ ਜੋ ਕਿ ਵਾਟਰ ਸਪਲਾਈ ਚ ਨੌਕਰੀ ਕਰਦੇ ਸੋ ਇਹ ਇਕੱਲਾ ਇਕੱਲਾ ਹੀ ਘਰ ਦਾ ਆਸਰਾ ਉਹ ਵੀ ਰੱਬ ਨੇ ਖੋ ਲਿਆ ਤੇ ਹੋਰ ਕੀ ਧੰਨਵਾਦ ਕਹਿ ਸਕਦਾ ਮੈਂ ਇਹ ਬੱਚਾ 21 ਸਾਲ ਦਾ ਹੈ ਮੇਰਾ ਸਟੱਡੀ ਵਿਜੇ ਤੇ ਸਟੱਡੀ ਵਿਜੇ ਤੇ ਕਿਹਾ ਸੀ ਇਹਦੀ ਦਸੰਬਰ ਤੱਕ ਨੂੰ ਸਟੱਡੀ ਜਿਹੜੀ ਪੂਰੀ ਹੋਣੀ ਹੈ। ਤੁਹਾਨੂੰ ਇਸ ਤਰ੍ਹਾਂ ਪਤਾ ਲੱਗਾ ਕਿ ਇਹ ਡੈਥ ਹੋ ਗਈ। ਇਹ ਕੰਮ ਤੇ ਜਾ ਰਿਹਾ ਤੇ ਦੋਸਤਾਂ ਨੇ ਫੋਨ ਕਾਲ ਕੀਤੀ ਤੇ ਏਦਾਂ ਏਦਾਂ ਭਗਤ ਵੀਰ ਸਿੰਘ ਦੀ ਭਗਤ ਵੀਰ ਸਿੰਘ ਦਾ ਐਕਸੀਡੈਂਟ ਹੋ ਗਿਆ। ਇਹਨੂੰ ਕੈਲਗਰੀ ਹਸਪੀਟਲ ਚ ਐਡਮਿਟ ਕਰਵਾਇਆ ਗਿਆ। ਸਾਨੂੰ ਉਹਦੇ ਦੋਸਤਾਂ ਨੇ ਦੱਸਿਆ। ਪੰਜਾਬ ਸਰਕਾਰ ਤੋਂ ਵੀ ਮਰਦਾ। ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਆਂ ਵੇਖੋ ਬੱਚੇ ਦੀ ਡੈਥ ਹੋਈ ਨੂੰ ਮਹੀਨਾ ਹੋ ਗਿਆ। ਅੱਜ ਮਹੀਨੇ ਤੋਂ ਵੀ ਦਿਨ ਤਾਂ ਟੱਪ ਗਏ ਨੇ। ਸਰਕਾਰਾਂ ਨੂੰ ਉਪਰਾਲਾ ਕਰਨਾ ਚਾਹੀਦਾ ਜਦੋਂ ਇਦਾਂ ਦੀ ਕੋਈ ਮਿਸਹੈਪਨਿੰਗ ਹੁੰਦੀ ਆ ਬਤਰਾ ਘੰਟਿਆਂ ਚ ਬੱਚੇ ਦੀ ਦੱਦ ਬੋਦੀ ਜਿਹੜੀ ਆਪਣੇ ਮਾਪਿਆਂ ਦੇ ਕੋਲ ਪਹੁੰਚਣੀ ਚਾਹੀਦੀ ਆ ਔਰ ਇਹਨਾਂ ਦੇ ਫਾਦਰ ਸਾਹਿਬ ਜਿਹੜੇ ਵਾਟਰ ਸਪਲਾਈ ਚ ਸਰਵਿਸ ਕਰਦੇ ਸੀ ਇੱਕੋ ਇੱਕ ਬੇਟੀ ਰਹਿ ਗਈ ਆ ਅਸੀਂ ਇਹੋ ਮੰਗ ਕਰਦੇ ਆ ਕਿ ਉਹਨਾਂ ਦੀ ਬੱਚੀ ਨੂੰ ਜਿਹੜੀ ਆ ਪਿਤਾ ਵਾਲੀ ਨੌਕਰੀ ਦਿੱਤੀ ਜਾਵੇ ਤਾਂ ਕਿ ਘਰ ਦਾ ਗੁਜ਼ਾਰਾ ਚੱਲ ਸਕੇ ਦੋਵੇਂ ਮਾਮਾ ਧੀਆਂ ਹੀ ਰਹਿ ਗਈਆਂ ਨੇ ਦਾ ਆਪਣਾ ਬੱਚਾ ਭਗਤਬੀਰ ਸਿੰਘ ਸਵਾਗਤ ਸਾਲ ਹੋਇਆ ਜੀ ਇਹ ਆਪਣੇ ਕੈਨੇਡਾ ਗਿਆ ਸੀ ਤੇ ਕੁਝ ਕੁ ਦਿਨ ਪਹਿਲਾਂ 21 21 ਪਿਛਲੀ 21 ਨੂੰ ਇਹਦਾ ਐਕਸੀਡੈਂਟ ਹੋ ਗਿਆ ਕੰਮ ਤੇ ਜਾ ਰਿਹਾ ਸੀ ਤੇ ਕੁਝ ਸਮਾਂ ਜਿਹੜਾ ਵਾ 2-4 ਦਿਨ 5 ਦਿਨ ਇਹ ਹਸਪੀਟਲ ਜਿੰਦਗੀ ਨਾਲ ਜੂਝਦਾ ਰਿਹਾ ਉਸ ਤੋਂ ਬਾਅਦ ਇਹਨਾਂ ਦੀ 27 ਤਰੀਕ ਨੂੰ ਡੈਥ ਹੋ ਗਈ ਆ ਬੜਾ ਹੀ ਹੌਨਹਾਰ ਤੇ ਨੇ ਇੱਕ ਬੱਚਾ ਸੀ ਮਾਲਕ ਨੇ ਪਤਾ ਨਹੀਂ ਕਿੱਦਾਂ ਦਾ ਪਾਣਾ ਵਰਤਾਤਾ ਕਦੀ ਅਸੀਂ ਸੋਚਿਆ ਵੀ ਨਹੀਂ ਕਿ ਐਡੀ ਵਧੀਆ ਰੂਪ ਰੱਬ ਸਾਡੇ ਕੋਲ ਖੋ ਕੇ ਲੈ ਜਾਵੇਗਾ ਬੜਾ ਨੇ ਇੱਕ ਬੱਚਾ ਹੀ ਪਿਤਾ ਦੀ ਇਹਨਾਂ ਦੀ ਪਹਿਲਾਂ ਹੀ 2017 ਚ ਡੈਥ ਹੋ ਗਈ ਜੋ ਕਿ ਵਾਟਰ ਸਪਲਾਈ ਦੀ ਨੌਕਰੀ ਕਰਦੇ ਸੋ ਇਹ ਇਕੱਲਾ ਇਕੱਲਾ ਹੀ ਘਰ ਦਾ ਆਸਰਾ ਉਹ ਵੀ ਰੱਬ ਨੇ ਖੋਲਿਆ ਤੇ ਉਹਰ ਕੀ ਧਰਮਾ ਕਹਿ ਸਕਦਾ ਕਿੰਨੀ ਬੜੀ ਇਹਨਾਂ ਦੀ ਇਹ ਬੱਚਾ 21 ਸਾਲ ਦਾ ਹੈ ਬੇਟਾ ਸਟੱਡੀ ਵੀ ਇਹਦੇ ਸਟੱਡੀ ਵਿਜੇ ਤੇ ਕਿਹਾ ਸੀ ਇਹਦੀ ਦਸੰਬਰ ਤੱਕ ਸਟੱਡੀ ਜਿਹੜੀ ਪੂਰੀ ਹੋਣੀ ਹੈ ਸਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਇਹ ਲੱਤ ਹੋਈ ਇਹ ਕੰਮ ਤੇ ਜਾ ਰਿਹਾ ਤੇ ਦੋਸਤਾਂ ਨੇ ਫੋਨ ਕਾਲ ਕੀਤੀ ਪਈ ਇਦਾਂ ਇਦਾਂ ਭਗਤ ਵੀਰ ਸਿੰਘ ਦੀ ਭਗਤ ਵੀਰ ਸਿੰਘ ਦਾ ਐਕਸੀਡੈਂਟ ਹੋ ਗਿਆ ਇਹਨੂੰ ਕੈਲਗਰੀ ਹਸਪੀਟਲ ਚ ਐਡਮਿਟ ਕਰਵਾਇਆ ਗਿਆ ਸਾਨੂੰ ਉਹਦੇ ਦੋਸਤਾਂ ਨੇ ਦੱਸਿਆ ਪੰਜਾਬ ਸਰਕਾਰ ਤੋਂ ਵੀ ਮਰਦਾ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਆਂ ਵੇਖੋ ਬੱਚੇ ਦੀ ਡੈਥ ਹੋਈ ਨੂੰ ਮਹੀਨਾ ਹੋ ਗਿਆ ਅੱਜ ਮਹੀਨੇ ਤੋਂ ਵੀ ਦਿਨ ਤਾਂ ਟੱਪ ਗਏ ਨੇ ਸਰਕਾਰਾਂ ਨੂੰ ਉਪਰਾਲਾ ਕਰਨਾ ਚਾਹੀਦਾ ਜਦੋਂ ਇਦਾਂ ਦੀ ਕੋਈ ਮਿਸ ਹੈਪਨਿੰਗ ਹੁੰਦੀ ਆ ਬਤਰਾ ਘੰਟਿਆਂ ਚ ਬੱਚੇ ਦੀ ਦਰਦ ਬਹੁਤੀ ਜਿਹੜੀ ਆਪਣੇ ਮਾਪਿਆਂ ਦੇ ਕੋਲ ਪਹੁੰਚਣੀ ਚਾਹੀਦੀ ਆ ਔਰ ਇਹਨਾਂ ਦੇ ਫਾਦਰ ਸਾਹਿਬ ਜਿਹੜੇ ਵਾਟਰ ਸਪਲਾਈ ਚ ਸਰਵਿਸ ਕਰਦੇ ਸੀ ਇੱਕੋ ਇੱਕ ਬੇਟੀ ਰਹਿ ਗਈ ਆ ਅਸੀਂ ਇਹੋ ਮੰਗ ਕਰਦੇ ਆ ਕਿ ਉਹਨਾਂ ਦੀ ਬੱਚੀ ਨੂੰ ਜਿਹੜੀ ਆ ਪਿਤਾ ਵਾਲੀ ਨੌਕਰੀ ਦਿੱਤੀ ਜਾਵੇ ਤਾਂ ਕਿ ਘਰ ਦਾ ਗੁਜ਼ਾਰਾ ਚੱਲ ਸਕੇ ਦੋਵੇਂ ਮਾਮਾ ਧੀਆਂ ਹੀ ਰਹਿ ਗੀਆਂ ਨੇ